ਮੋਦੀ ਦਾ ਲਾਣਾ ਪੈਣਾ ਮੁਰਦਾਬਾਦ।
ਮੋਦੀ ਸਰਕਾਰ ਮੁਰਦਾਬਾਦ।
ਤਾਨਾਸ਼ਾਹੀ ਮੁਰਦਾਬਾਦ।
ਔਰ ਉੱਥੇ ਜਿੱਥੇ ਪੂਰੇ ਦੇਸ਼ ਵਿੱਚ ਪੁਤਲੇ ਫੂਕੇ ਜਾ ਰਹੇ ਨੇ, ਉੱਥੇ ਪੰਜਾਬ ਦੇ ਬਾਰਾਂ ਹਜ਼ਾਰ ਅੱਠ ਸੌ ਪਿੰਡਾਂ ਦੇ ਵਿੱਚੋਂ ਜਿਹੜੀ ਰਿਪੋਰਟ ਆ ਰਹੀ ਆ, ਪੂਰੇ ਦੇ ਪੂਰੇ ਪਿੰਡਾਂ ਦੇ ਵਿੱਚ ਪੁਤਲੇ ਫੂਕੇ ਅੱਜ ਜਾ ਰਹੇ ਨੇ। ਲੋਕਾਂ ਦੇ ਮਨਾਂ ਵਿੱਚ ਮੋਰਚੇ ਦੇ ਪ੍ਰਤੀ ਬੜਾ ਵੱਡਾ ਦਰਦ ਹੈਗਾ ਤੇ ਇਹ ਦਰਦ ਰਹਿਣਾ ਓਨਾ ਸਮਾਂ ਜਿੰਨਾ ਚਿਰ ਕੇਂਦਰ ਦੀ ਸਰਕਾਰ ਬਾਰਾਂ ਮੰਗਾਂ ਨੂੰ ਪੂਰਾ ਨਹੀਂ ਕਰਦੀ।
ਪੰਜਾਬ ਟੁਡੇ ਦੇਖ ਰਹੇ ਹੋ ਸਾਰੇ ਦਰਸ਼ਕਾਂ ਨੂੰ ਮੇਰੇ ਵੱਲੋਂ, ਯਾਨੀ ਕਿ ਤੁਹਾਡੇ ਆਪਣੇ ਪੱਤਰਕਾਰ ਬੀ ਐਸ ਹੈਰੀ ਵੱਲੋਂ ਸਤਿ ਸ਼੍ਰੀ ਅਕਾਲ। ਤੇ ਤੁਸੀਂ ਦੇਖ ਰਹੇ ਹੋ ਪੰਜਾਬ ਟੁਡੇ ਨਿਊਜ਼ ਚੈਨਲ। ਅਸੀਂ ਖੜੇ ਹਾਂ ਪੰਜਾਬ ਪ੍ਰਵੇਸ਼ ਦੁਆਰ shambhu ਬਾਰਡਰ ਦੇ ਉੱਪਰ, ਜਿੱਥੇ ਕਿ ਤੁਹਾਨੂੰ ਦੱਸ ਦਈਏ ਕਿ ਪਿਛਲੇ ਇੱਕ ਸਾਲ ਦੇ ਕਰੀਬ ਜੋ ਹੋਣ ਵਾਲਾ ਹੈ ਕਿਸਾਨਾਂ ਦਾ ਮੋਰਚਾ ਜੋ ਹੈ, ਲਗਾਤਾਰ ਜੋ ਹੈ ਕਿਸਾਨਾਂ ਦਾ ਮੋਰਚਾ ਇੱਥੇ ਡਟਿਆ ਹੋਇਆ ਹੈ। ਡੱਲੇਵਾਲ ਦੀ ਜੋ ਹੈ ਅ, ਜੋ ਹੁਣ ਤੱਕ ਅ, ਤਬੀਅਤ ਜੋ ਕਾਫੀ ਖਰਾਬ ਹੁੰਦੀ ਨਜ਼ਰ ਆ ਰਹੀ ਹੈ, ਚੁਤਾਲੀ ਤੋਂ ਪਲੱਸ ਜਿਹੜੇ ਦਿਨ ਹੋ ਚੁੱਕੇ ਮਰਨ ਵਰਤ ਦੇ ਉੱਪਰ ਬੈਠੇ ਹੋਏ ਨੇ, ਲੇਕਿਨ ਸਰਕਾਰ ਕੋਈ ਵੀ ਮੀਟਿੰਗ ਜਾਂ ਕਾਲ ਜੋ ਹੈ ਕਰਨ ਦੀ ਕੋਸ਼ਿਸ਼ ਨਹੀਂ ਕਰ ਰਹੀ ਹੈ। ਕਿਸਾਨਾਂ ਦਾ ਕਹਿਣਾ ਕਿ ਸਰਕਾਰ ਸੁੱਤੀ ਹੋਈ ਆ। ਸਰਕਾਰ ਨੂੰ ਜਗਾਉਣ ਦੇ ਲਈ ਅੱਜ ਕਿਸਾਨਾਂ ਨੂੰ ਵੱਲੋਂ ਇਹ ਇੱਕ ਬਹੁਤ ਵੱਡਾ ਜੋ ਹੈ ਇੱਥੇ ਇਕੱਠ ਕੀਤਾ ਗਿਆ shambhu ਬਾਰਡਰ ਦੇ ਉੱਪਰ, ਜਿਸ ਦੇ ਵਿੱਚ ਤੁਹਾਨੂੰ ਦੱਸਦੇ ਕਿ ਪੰਜਾਬ ਦੇ ਬਾਰਾਂ ਹਜ਼ਾਰ ਅੱਠ ਸੌ ਪਿੰਡਾਂ ਦੇ ਵਿੱਚ ਕਿਸਾਨਾਂ ਦਾ ਇਹ ਕਹਿਣਾ ਹੈ ਕਿ ਉੱਥੇ ਸਾਰੇ ਜਗ੍ਹਾ ਕਿਸਾਨਾਂ ਦੇ ਵਿੱਚ ਮੋਦੀ ਸਰਕਾਰ ਦੇ ਪੁਤਲੇ ਫੂਕੇ ਗਏ ਆ। ਤੇ ਇੱਥੇ ਵੀ ਤੁਹਾਨੂੰ ਤਸਵੀਰਾਂ 'ਚ ਦਿਖਾ ਦਈਏ ਕਿ ਕਿਸ ਤਰ੍ਹਾਂ shambhu ਬਾਰਡਰ ਦੇ ਉੱਪਰ ਇਕੱਠ ਕਰਕੇ ਕਿਸਾਨਾਂ ਵੱਲੋਂ ਜੋ ਹੈ ਮੋਦੀ ਸਰਕਾਰ ਦੇ ਪੁਤਲੇ ਫੂਕੇ ਗਏ ਔਰ ਜਿੰਦਾਬਾਦ ਔਰ ਮੁਰਦਾਬਾਦ ਦੇ ਨਾਰੇ ਜੋ ਹੈ ਲਗਾਏ ਗਏ ਆ। ਤਸਵੀਰਾਂ 'ਚ ਤੁਹਾਨੂੰ ਫਿਲਹਾਲ ਦਿਖਾ ਦਈਏ ਕਿ ਕਿਸ ਤਰ੍ਹਾਂ ਇਹ ਮੋਦੀ ਦਾ ਅ, ਪੁਤਲਾ ਜਿਹੜਾ ਕਿ ਫੂਕਿਆ ਗਿਆ ਹੈਗਾ। ਅ, ਸਵੇਰ ਤੋਂ ਇੱਥੇ ਇਕੱਠ ਸੀਗਾ, ਬਾਰਾਂ ਤੋਂ ਪਲੱਸ ਜਿਹੜਾ ਟਾਈਮ ਹੋ ਚੁੱਕਾ ਸੀਗਾ। ਸਾਹਮਣੇ ਜੋ ਹੈ shambhu ਬਾਰਡਰ ਤੁਸੀਂ ਦੇਖ ਰਹੇ ਹੋ ਕਿ ਤਕਰੀਬਨ ਇੱਕ ਸਾਲ ਤੋਂ ਜਿਹੜਾ ਹੈਗਾ ਸੀਲ ਹੋਇਆ ਵਾ ਸੀਗਾ ਤੇ ਇਹ ਜਿਹੜਾ ਬਾਰਡਰ ਜਿਹੜਾ ਹੈਗਾ ਕਾਫੀ ਦੇਰ ਤੋਂ ਜਿਹੜਾ ਬੰਦ ਪਿਆ ਸੀਗਾ। ਕਾਫੀ ਵਾਰ ਕਿਸਾਨਾਂ ਨੇ ਇੱਕ ਸੌ ਇੱਕ ਜਥਾ ਦੇ ਜੋ ਹੈ ਅ, ਉਹਨਾਂ ਦੇ ਨਾਲ ਇਸ ਨੂੰ ਕ੍ਰੋਸ ਕਰਨ ਦੀ ਕੋਸ਼ਿਸ਼ ਵੀ ਕੀਤੀ ਹੈ, ਦਿੱਲੀ ਜਾਣ ਦੇ ਲਈ ਕੋਸ਼ਿਸ਼ ਵੀ ਕੀਤੀ ਹੈ, ਲੇਕਿਨ ਪ੍ਰਸ਼ਾਸਨ ਵੱਲੋਂ ਕੜੇ ਇੰਤਜ਼ਾਮ ਹੋਣ ਦੇ ਕਾਰਨ ਜੋ ਹੈ ਅੱਗੇ ਕਿਸਾਨਾਂ ਨੂੰ ਨਹੀਂ ਲੰਘਣ ਦਿੱਤਾ ਗਿਆ ਔਰ ਨਾ ਹੀ ਹਜੇ ਤੱਕ ਕਿਸਾਨਾਂ ਦੀਆਂ ਜੋ ਮੰਗਾਂ ਜੋ ਹੈ ਪੂਰੀਆਂ ਹੁੰਦੀਆਂ ਨਜ਼ਰ ਆ ਰਹੀਆਂ।
ਤਾਨਾਸ਼ਾਹੀ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਸਤਿ ਸ੍ਰੀ ਅਕਾਲ। ਹੱਕ ਸੱਚ ਲਈ ਲੜਨ ਦਾ ਏਕਾ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਐਮਐਸਪੀ ਗਰੰਟਡ ਦਾ ਕਾਨੂੰਨ ਲੈ ਕੇ ਰਹਾਂਗੇ, ਦੋ ਸੌ ਦਿਨ ਮਨਰੇਗਾ ਦੇ ਸੱਤ ਸੌ ਰੁਪਇਆ ਦਿਹਾੜੀ ਲੈ ਕੇ ਰਹਾਂਗੇ, ਬਿਜਲੀ ਐਕਟ ਦੋ ਹਜ਼ਾਰ ਤੇਈ ਰੱਦ ਕਰਵਾ ਕੇ ਰਹਾਂਗੇ, ਡਬਲਯੂ ਟੀ ਓ ਦੀਆਂ ਨੀਤੀਆਂ ਤੋਂ ਭਾਰਤ ਨੂੰ ਬਾਹਰ ਕਢਵਾ ਕੇ ਰਹਾਂਗੇ।
ਆਪਣੀਆਂ ਜ਼ਮੀਨਾਂ ਤੇ ਕਾਰਪੋਰੇਟਰਾਂ ਦੇ ਪੈਰ ਨਹੀਂ ਪੈਣ ਦਿਆਂਗੇ। ਕਾਰਪੋਰੇਟਰ ਦਾ ਯਾਰ ਮੋਦੀ ਤੇ ਉਹਦੀ ਜੁੰਡਲੀ ਮੁਰਦਾਬਾਦ। ਕਿਸਾਨਾਂ ਮਜ਼ਦੂਰਾਂ ਨੂੰ ਕਰਜ਼ਾ ਮੁਕਤ ਕਰਾ ਕੇ ਰਹਾਂਗੇ। ਹੱਕ ਸੱਚ ਲਈ ਲੜਨ ਦਾ ਏਕਾ ਜਿੰਦਾਬਾਦ। ਮੋਦੀ ਦੀ ਤਾਨਾਸ਼ਾਹੀ ਨਹੀਂ ਚੱਲੇਗੀ। ਮੋਦੀ ਦੀ ਤਾਨਾਸ਼ਾਹੀ ਨਹੀਂ ਚੱਲੇਗੀ। ਇੱਕ ਸੌ ਚਾਲੀ ਕਰੋੜ ਭਾਰਤੀਆਂ ਦਾ ਏਕਾ ਜਿੰਦਾਬਾਦ। ਭਾਰਤ ਦੀਆਂ ਮਾਵਾਂ ਭੈਣਾਂ ਦਾ ਏਕਾ ਜਿੰਦਾਬਾਦ। ਭਾਰਤ ਦੇ ਨੌਜਵਾਨਾਂ ਦਾ ਏਕਾ ਜਿੰਦਾਬਾਦ। ਹੱਕ ਸੱਚ ਲਈ ਲੜਨ ਦਾ ਏਕਾ ਜਿੰਦਾਬਾਦ।
ਪ੍ਰਧਾਨ ਸਾਹਿਬ, ਅੱਜ ਜਿਹੜੇ ਰੋਸ ਪ੍ਰਦਰਸ਼ਨ ਹੋਏ ਹੈ, ਪੁਤਲੇ ਸਾੜੇ ਗਏ, ਇਹਦੇ ਬਾਰੇ ਜਾਣਕਾਰੀ ਦਿਓ ਜੀ।
ਦੇਖੋ, ਪਿਛਲੇ ਦਿਨੀ ਦੋਨਾਂ ਫੋਰਮਾਂ ਦੇ ਇੱਕ ਮੀਟਿੰਗ ਦੌਰਾਨ ਐਲਾਨ ਕੀਤਾ ਸੀਗਾ ਕਿ ਅੱਜ ਦਸ ਜਨਵਰੀ ਨੂੰ ਪੂਰੇ ਦੇਸ਼ ਦੇ ਕਸਬਿਆਂ, ਸ਼ਹਿਰਾਂ, ਪਿੰਡਾਂ ਦੇ ਵਿੱਚ ਪੁਤਲੇ ਫੂਕੇ ਜਾਣਗੇ। ਔਰ ਉੱਥੇ ਜਿੱਥੇ ਪੂਰੇ ਦੇਸ਼ ਵਿੱਚ ਪੁਤਲੇ ਫੂਕੇ ਜਾ ਰਹੇ ਨੇ, ਉੱਥੇ ਪੰਜਾਬ ਦੇ ਬਾਰਾਂ ਹਜ਼ਾਰ ਅੱਠ ਸੌ ਪਿੰਡਾਂ ਦੇ ਵਿੱਚੋਂ ਜਿਹੜੀ ਰਿਪੋਰਟ ਆ ਰਹੀ ਆ, ਪੂਰੇ ਦੇ ਪੂਰੇ ਪਿੰਡਾਂ ਦੇ ਵਿੱਚ ਪੁਤਲੇ ਫੂਕੇ ਅੱਜ ਜਾ ਰਹੇ ਨੇ। ਲੋਕਾਂ ਦੇ ਮਨਾਂ ਵਿੱਚ ਮੋਰਚੇ ਦੇ ਪ੍ਰਤੀ ਬੜਾ ਵੱਡਾ ਦਰਦ ਹੈਗਾ ਤੇ ਇਹ ਦਰਦ ਰਹਿਣਾ ਓਨਾ ਸਮਾਂ ਜਿੰਨਾ ਚਿਰ ਕੇਂਦਰ ਦੀ ਸਰਕਾਰ ਬਾਰਾਂ ਮੰਗਾਂ ਨੂੰ ਪੂਰਾ ਨਹੀਂ ਕਰਦੀ। ਇਹ ਸੰਘਰਸ਼ ਓਨਾ ਚਿਰ ਜਾਰੀ ਰਹੇਗਾ। ਲੜਦੇ ਲੋਕਾਂ ਦੀ ਹਮੇਸ਼ਾ ਜਿੱਤ ਹੁੰਦੀ ਆ। ਬੱਕਰੇ ਦੀ ਮਾਂ ਕਿੰਨਾ ਕੁ ਚਿਰ ਖੈਰ ਮਨਾਏਗੀ, ਆਖਰਕਾਰ ਤੁਹਾਨੂੰ ਸਿਰ ਦੇਣਾ ਹੀ ਪੈਣਾ।
ਪ੍ਰਧਾਨ ਸਾਹਿਬ, ਜੇ ਪੰਜਾਬ ਬੰਦ ਨੂੰ ਬਹੁਤ ਵੱਡਾ ਹੰਗਾਰਾ ਮਿਲਿਆ ਸੀਗਾ, ਤੁਹਾਨੂੰ ਲੱਗ ਰਿਹਾ ਜੇ ਸਾਰੇ ਪਿੰਡਾਂ ਦੇ ਵਿੱਚ ਜਿਹੜੇ ਪੁਤਲੇ ਹੈਗੇ ਆ, ਪਿੰਡ ਪਿੰਡ ਸਾੜੇ ਜਾ ਰਹੇ ਆ?
ਜੀ। ਮੈਂ ਤਾਂ ਬਿਲਕੁਲ ਕਹਿ ਚੁੱਕਾ ਜੀ, ਪੂਰੇ ਪਿੰਡਾਂ ਦੇ ਵਿੱਚ ਸਾਡੇ ਕੋਲ ਰਿਪੋਰਟ ਆ ਰਹੀ ਹੈ ਨਾਲ ਦੀ ਨਾਲ, ਕੋਈ ਪਿੰਡ ਰਿਹਾ ਨਹੀਂ ਹੋਣਾ ਪੰਜਾਬ ਦੇ ਵਿੱਚ ਜਿੰਦਾ ਕਿ ਮੋਦੀ ਸਰਕਾਰ ਦਾ, ਐਨਡੀਏ ਸਰਕਾਰ ਦਾ ਪੁਤਲਾ ਨਾ ਫੂਕਿਆ ਗਿਆ ਹੋਵੇ। ਪੂਰੇ ਦੇ ਪੂਰੇ ਪਿੰਡਾਂ ਦੇ ਵਿੱਚ, ਸ਼ਹਿਰਾਂ, ਕਸਬਿਆਂ, ਕਈਆਂ ਪਿੰਡਾਂ ਦੇ ਵਿੱਚ ਤਾਂ ਤਿੰਨ ਤਿੰਨ ਥਾਵਾਂ ਤੇ ਜਿਹੜੇ ਪੁਤਲੇ ਫੂਕੇ ਜਾ ਰਹੇ
ਜਿਹੜਾ ਉਹਨਾਂ ਨੇ ਮਹਾਂ ਪੰਚਾਇਤ ਦੇ ਵਿੱਚ ਇਕੱਠ ਬਾਰੇ ਜਾਂ ਉਹਦੇ ਬਾਰੇ ਕੀਤਾ ਵੀ ਸਾਰੇ ਸੰਯੁਕਤ ਕਿਸਾਨ ਮੋਰਚਾ ਇਕੱਠਾ ਹੋ ਜੇ, ਇਹ ਤੁਸੀਂ ਇਸ ਫੈਸਲੇ ਨੂੰ ਕਿਵੇਂ ਦੇਖਦੇ ਆ ਜੀ?
ਜੀ। ਹਾਂ, ਦੇਖੋ, ਜੋ ਕੱਲ ਐਸਕੇਐਮ ਦੀ ਇੱਕ ਮਹਾਪੰਚਾਇਤ ਮੋਗੇ ਦੇ ਵਿੱਚ ਹੋਈ ਆ, ਜੋ ਉਹਨਾਂ ਨੇ ਮਤੇ ਪਾਸ ਕੀਤੇ ਨੇ ਉਹ ਸ਼ਲਾਘਾਯੋਗ ਨੇ। ਜੇ ਠੀਕ ਆ, ਉਹ ਇਹਨਾਂ ਦੋਨਾਂ ਮੋਰਚਿਆਂ ਦੇ ਨਾਲ ਸਹਿਮਤੀ ਪ੍ਰਗਟਾਉਂਦੇ, ਬਹੁਤ ਵਧੀਆ ਗੱਲ। ਏਕਤਾ ਦੇ ਵਿੱਚ ਹਮੇਸ਼ਾ ਬਲ ਹੁੰਦਾ।
ਤੇ ਤੁਸੀਂ ਇਹ ਤੁਹਾਨੂੰ ਲੱਗਦਾ ਵੀ ਜਦੋਂ ਜੇ ਏਕਾ ਸੀਗਾ ਤਾਂ ਹੀ ਤੁਸੀਂ ਦੋ ਹਜ਼ਾਰ ਇੱਕੀ ਵੀਹ ਦੇ ਵਿੱਚ ਐਡੇ ਵੱਡੇ ਮੋਰਚਾ ਜਿੱਤ ਲਿਆ ਸੀ?
ਬਿਲਕੁਲ, ਅਸੀਂ ਤਾਂ ਹੁਣ ਵੀ ਭਾਈ ਝੋਲੀ ਅੱਡ ਕੇ ਕਹਿੰਦੇ ਆ ਵੀ ਆਓ ਸਾਡੇ ਭਰਾ ਨੇ, ਕੋਈ ਵੱਡਾ ਕੋਈ ਛੋਟਾ ਹੈ, ਰਲ ਕੇ ਸਾਰੇ ਇਸ ਸੰਘਰਸ਼ ਨੂੰ ਜਿੱਤੀਏ, ਤਾਂ ਕਰਕੇ ਆਉਣ ਵਾਲੇ ਇਤਿਹਾਸ ਦੇ ਵਿੱਚ ਇਹ ਵੀ ਇੱਕ ਵੱਖਰੇ ਤੌਰ ਤੇ ਸੁਨਹਿਰੀ ਅੱਖਰਾਂ ਵਿੱਚ ਲਿਖਿਆ ਜਾਵੇ।
ਲੱਗਦਾ ਤੁਹਾਨੂੰ ਅੱਜ ਉਹ ਇੱਥੇ ਆਉਣਗੇ ਜਿਵੇਂ ਉਹਨਾਂ ਮੈਂ?
ਬਿਲਕੁਲ ਜੀ, ਉਹਨਾਂ ਨੇ ਕਿਹਾ ਹੋਇਆ ਕੱਲ ਅਖਬਾਰਾਂ ਤੇ ਟੀਵੀ ਚੈਨਲਾਂ ਤੇ ਬੋਲੇ ਨੇ, ਪੱਕਾ ਆਉਣਗੇ ਜੀ, ਅਸੀਂ ਸਵਾਗਤ ਕਰਾਂਗੇ ਉਹਨਾਂ ਦਾ, ਜੀ ਆਇਆਂ ਨੂੰ।
ਧੰਨਵਾਦ।
ਜਾਰੀ ਕਰੋ, ਜਾਰੀ ਕਰੋ, ਜਾਰੀ ਕਰੋ। ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਲੜਨ ਵਾਲੇ ਲੋਕਾਂ ਦਾ ਏਕਾ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਮੋਦੀ ਦਾ ਲਾਣਾ ਬਾਣਾ ਮੁਰਦਾਬਾਦ।
ਮੋਦੀ ਦਾ ਲਾਣਾ ਬਾਣਾ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਦੋ ਫੋਰਮਾਂ ਦਾ ਏਕਾ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਕਾਰਾਂ ਕਰਦੀਆਂ ਕੀ ਹੇਰਾ ਫੇਰੀ ਚਾਰ ਸੌ ਵੀਹ, ਹੇਰਾ ਫੇਰੀ ਚੱਕ ਦਿਆਂਗੇ, ਤੇ ਗੋਡਾ ਰੱਖ ਦਿਆਂਗੇ। ਮੋਦੀ ਦੀ ਗੁੰਡੀ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਕਿਸਾਨਾਂ ਮਜ਼ਦੂਰਾਂ ਦਾ ਏਕਾ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਦੋ ਫੋਰਮਾਂ ਦਾ ਏਕਾ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਜਨਤਕ ਜਥੇਬੰਦੀਆਂ ਦਾ ਏਕਾ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ।
ਵਿੱਚ ਮੋਦੀ ਸਰਕਾਰ ਦੀ ਜਿਹੜੀ ਹਿੰਡ ਆ, ਜਿੱਦ ਆ, ਉਹਦੇ ਵਿਰੁੱਧ ਪੁਤਲੇ ਸਾੜਨ ਦਾ ਸੱਦਾ ਦਿੱਤਾ ਸੀ। ਪੁਤਲੇ ਆ ਜਿਹੜੇ ਦੋ ਦਿਨ ਪਹਿਲਾਂ ਤੋਂ ਸਾਰੇ ਪਿੰਡਾਂ ਦੇ ਵਿੱਚੋਂ ਬਣ ਬਣ ਕੇ ਫੋਟੋਆਂ ਸੋਸ਼ਲ ਮੀਡੀਆ ਤੇ ਆ ਰਹੀਆਂ ਸੀ ਔਰ ਪੂਰੇ ਮੁਲਕ ਦੇ ਅੰਦਰ ਅੱਜ ਮੋਦੀ ਸਰਕਾਰ ਦੇ ਪੁਤਲੇ ਫੂਕੇ ਗਏ ਆ, ਕਿਉਂਕਿ ਸਾਨੂੰ ਬੈਠਿਆਂ ਨੂੰ ਇੱਥੇ ਕਰੀਬ ਸਾਲ ਹੋਣ ਵਾਲਾ ਔਰ ਛਿਆਲੀਵਾਂ ਦਿਨ ਅੱਜ ਡੱਲੇਵਾਲ ਸਾਹਿਬ ਦੇ ਮਰਨ ਵਰਤ ਦਾ ਔਰ ਉਹਨਾਂ ਦੀ ਜ਼ਿੰਦਗੀ ਪੂਰੀ ਤਰ੍ਹਾਂ ਖਤਰੇ 'ਚ ਪਈ ਹੋਈ ਆ। ਸਰਕਾਰ ਟਸ ਤੋਂ ਮਸ ਨਹੀਂ ਹੋ ਰਹੀ। ਸੁਪਰੀਮ ਕੋਰਟ ਦੇ ਕਦੇ ਪਿੱਛੇ ਲੁਕ ਜਾਂਦੀ ਆ ਤੇ ਕਦੇ ਕਹਿੰਦੇ ਪੈਦਲ ਆ ਜਾਓ। ਜਦੋਂ ਜਥੇ ਪੈਦਲ ਗਏ ਆ ਤਾਂ ਉਹਨਾਂ ਨੇ ਗੋਲਾਬਾਰੀ ਕਰਕੇ ਸਾਡੇ ਤਿੰਨ ਦਰਜਨ ਤੋਂ ਉੱਤੇ ਜਿਹੜੇ ਕਿਸਾਨ ਨੇ ਉਹਨਾਂ ਨੂੰ ਉਹਨਾਂ ਨੇ ਫੇਰ ਤੋਂ ਜ਼ਖਮੀ ਕੀਤਾ। ਸਾਡੇ ਦੋ ਜਿਹੜੇ ਕਿਸਾਨ ਭਰਾ ਨੇ ਇਸ ਹਾਲਤ ਨੂੰ ਨਾ ਸਹਾਰਦੇ ਹੋਏ ਗੁੱਸੇ ਦੇ ਵਿੱਚ ਖੁਦਕੁਸ਼ੀ ਕਰ ਚੁੱਕੇ ਨੇ।
ਕਿਸਾਨ ਜਥੇਬੰਦੀਆਂ ਇਹ ਸਾਰੀਆਂ ਇੱਕ ਮਾਲਾ 'ਚ ਪਰੋਈਆਂ ਜਾਣਗੀਆਂ ਨੇੜੇ ਨੇੜੇ ਨੇੜੇ
ਪਰੋਈਆਂ ਜਾ ਸਕਦੀਆਂ ਨੇ ਜੀ, ਪਰੋਈਆਂ ਜਾ ਸਕਦੀਆਂ।
ਹਾਲੇ ਵੀ ਜਾ ਸਕਦੀਆਂ ਦਾ ਸੰਬੰਧ ਹੈ ਹੈਗਾ ਜੀ ਕੋਈ?
ਹਾਂਜੀ, ਉਹ ਜਦੋਂ ਮੀਟਿੰਗ ਹੋਊਗੀ, ਮੀਟਿੰਗ ਮੀਟਿੰਗ ਹੋਣੀ ਆ ਪੰਦਰਾਂ ਨੂੰ, ਤਾਂ ਆਪਾਂ ਪਹਿਲਾਂ ਨਾ ਐਲਾਨ ਕਰੀਏ, ਪੰਦਰਾਂ ਤਰੀਕ ਨੂੰ ਮੀਟਿੰਗ ਹੋਊਗੀ।
ਬਹੁਤ ਜਲਦੀ ਪਰੋਈਆਂ ਜਾਣਗੀਆਂ।
ਔਰ ਉਹਨਾਂ ਨੇ ਅੱਜ ਦਾ ਜਿਹੜਾ ਇਹ ਅਰਥੀ ਫੂਕ ਮੁਜ਼ਾਹਰਾ, ਇਹਦੇ ਨੂੰ ਵੀ ਉਹਨਾਂ ਨੇ ਕਹਿਤਾ ਵੀ ਅਸੀਂ ਵੀ ਕਰਾਂਗੇ। ਔਰ ਤੇਰਾਂ ਤਰੀਕ ਨੂੰ ਲੋਹੜੀ ਦੇ ਉੱਤੇ ਜਿਹੜੇ ਅਸੀਂ ਨਵੀਂ ਡਰਾਫਟ ਨੀਤੀ ਹੈਗੀ ਹੈ ਸੈਂਟਰ ਸਰਕਾਰ ਦੀ, ਉਹਨੂੰ ਫੂਕਣ ਦਾ ਫੈਸਲਾ ਕੀਤਾ, ਉਹ ਵੀ ਉਹਨਾਂ ਨੇ ਕਹਿਤਾ ਅਸੀਂ ਕਰਾਂਗੇ। ਛੱਬੀ ਜਨਵਰੀ ਬਾਰੇ ਵੀ ਉਹ ਸੋਚ ਰਹੇ ਆ ਵੀ ਅਸੀਂ ਵੀ ਨਾਲ ਹੀ ਤੁਹਾਡੇ ਕਰਾਂਗੇ। ਸੋ ਇਹ ਏਕਤਾ ਵੱਲ ਕਦਮ ਵੱਧ ਰਹੇ ਨੇ। ਆਉਣ ਵਾਲੇ ਦਿਨਾਂ ਦੇ ਵਿੱਚ ਆਪਾਂ ਦੇਖਾਂਗੇ ਕਿ ਤਕਰੀਬਨ ਸਾਰੀਆਂ ਹੀ ਕਿਸਾਨ ਜਥੇਬੰਦੀਆਂ ਜਿਹੜੀਆਂ ਉਹ ਤੁਹਾਨੂੰ ਇਕੱਠੀਆਂ ਚਿਹਰੇ ਦਿਖਣਗੇ।
ਆ ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਪੰਜਾਬ ਦਾ ਸੂਬਾ ਪ੍ਰਧਾਨ।
ਪ੍ਰਧਾਨ ਸਾਹਿਬ, ਆ ਜਿਹੜੇ ਪੁਤਲੇ ਫੂਕੇ ਗਏ ਇਹਦੇ ਬਾਰੇ ਜਾਣਕਾਰੀ ਦਿਓ ਜੀ।
ਦੇਖੋ ਜੀ, ਅੱਜ ਮੋਦੀ ਜੀ ਜੋ ਤਾਨਾਸ਼ਾਹੀ ਰਵੱਈਆ ਵਾ, ਉਹਦੇ ਵਿਰੁੱਧ ਪੂਰੇ ਦੇਸ਼ ਦੇ ਵਿੱਚ ਰੋਸ ਪ੍ਰਦਰਸ਼ਨ ਹੋਇਆ ਤੇ ਪੰਜਾਬ ਦੇ ਵਿੱਚ ਬਹੁਤ ਮਤਲਬ ਵੱਡੀ ਤਾਦਾਦ ਦੇ ਵਿੱਚ ਜਿਹੜੇ ਉਹ ਪੁਤਲੇ ਫੂਕੇ ਜਾ ਰਹੇ ਆ। ਅਸੀਂ ਤੁਹਾਡੇ ਮਾਧਿਅਮ ਰਾਹੀਂ ਇੱਕ ਗੱਲ ਕਹਿਣਾ ਚਾਹੁੰਦੇ ਹਾਂ, ਪੰਜਾਬ ਦੀ ਭਾਜਪਾ ਲੌਬੀ ਜਿਹੜੀ, ਜਿਨ੍ਹਾਂ ਨੇ ਅਕਾਲ ਤਖਤ ਸਾਹਿਬ ਨੂੰ ਚਿੱਠੀ ਲਿਖ ਕੇ ਜਗਜੀਤ ਸਿੰਘ ਡੱਲੇਵਾਲ ਜੀ ਦਾ ਅਮਰਨ ਮਰਨ ਵਰਤ ਛਡਾਉਣ ਦੀ ਗੱਲ ਕੀਤੀ ਆ। ਅਸੀਂ ਕਹਿੰਦੇ ਆ ਵੀ ਏਡੇ ਜਿੱਦੀ ਬੰਦੇ ਨੂੰ ਜਿਨ੍ਹਾਂ ਦੇ ਉਹ ਨਾਲ ਬੈਠੇ ਆ, ਉਹਨੂੰ ਕਿਉਂ ਨਹੀਂ ਕਹਿੰਦੇ ਵੀ ਆਪਾਂ ਪਹਿਲੇ ਅੰਦੋਲਨ ਵਿੱਚ ਜੋ ਮੰਗਾਂ ਮੰਨ ਚੁੱਕੇ ਹਾਂ, ਉਹਨਾਂ ਮੰਗਾਂ ਨੂੰ ਲਾਗੂ ਕਰਨਾ ਕਿੰਨਾ ਕੁ ਔਖਾ। ਜਿਹੜੀ ਤੁਸੀਂ ਨੀਤੀ ਵਾਪਸ ਲੈ ਗਏ ਸੀ, ਉਹਦੇ ਮਤਲਬ ਖੇਤੀ ਮੰਡੀ ਵਾਲੇ ਦੁਬਾਰਾ ਖਰੜਾ ਜਿਹੜਾ ਵਾ ਉਹ ਦੇਤਾ, ਦੋ ਹਜ਼ਾਰ ਤੇਰਾਂ ਐਕਟ ਤਹਿਤ ਜ਼ਮੀਨ ਖੋਹਣ ਦੀ ਤਿਆਰੀ ਕਰ ਲਈ ਆ। ਇਹ ਕਿਉਂ? ਜੇ ਭਾਜਪਾ ਦਾ ਪੰਜਾਬ ਦਾ ਲਾਣਾ ਲੋਕਾਂ ਦੇ ਨਾਲ ਆ, ਕਿਸਾਨ ਪੱਖੀ ਆ, ਤੇ ਫਿਰ ਸੁਹਿਰਦਤਾ ਦੇ ਨਾਲ ਉਹਨਾਂ ਨੂੰ ਮੋਦੀ ਨੂੰ ਮਨਾਉਣ ਵਾਸਤੇ, ਅਮਿਤ ਸ਼ਾਹ ਨੂੰ ਮਨਾਉਣ ਵਾਸਤੇ ਗੱਲ ਕਰਨੀ ਚਾਹੀਦੀ ਆ, ਨਾ ਕਿ ਸ੍ਰੀ ਅਕਾਲ ਤਖਤ ਸਾਹਿਬ ਤੇ ਜਾ ਕੇ ਲੋਕਾਂ ਦੀਆਂ ਭਾਵਨਾਵਾਂ ਨਾਲ ਖਿਲਵਾੜ ਕਰਨੀ ਚਾਹੀਦੀ ਆ। ਇਸ ਟਾਈਮ ਤੇ ਛਿਆਲਵੀਂ ਦਿਨ ਦੇ ਵਿੱਚ ਸਰਦਾਰ ਜਗਜੀਤ ਸਿੰਘ ਡੱਲੇਵਾਲ ਹੱਡੀਆਂ ਦਾ ਮਾਸ ਜਿਹੜਾ ਉਹ ਛੁੱਟ ਚੁੱਕਾ ਵਾ, ਪਰ ਉਹ ਅੱਜ ਵੀ ਇਹ ਅਪੀਲ ਕਰ ਰਿਹਾ ਵੀ ਇਹ ਤਮਾਸ਼ਾ ਕੀ ਬਣ ਰਿਹਾ ਵਾ, ਕਿਵੇਂ ਭਾਜਪਾ ਹੀ ਲਾਣਾ ਜਿਹੜਾ ਪੰਜਾਬ ਦਾ ਵਾ ਉਹ ਅਕਾਲ ਤਖਤ ਸਾਹਿਬ ਵਾਲੇ ਦੇ ਮੂੰਹ ਕਰਕੇ ਬੈਠਾ ਵਾ। ਮਤਲਬ ਭਾਵਨਿਕ ਤੌਰ ਤੇ ਜਿਹੜਾ ਸਾਰਾ ਕੁਝ ਕਰਨਾ ਚਾਹੁੰਦਾ ਵੀ ਪੰਜ ਪਿਆਰੇ ਹੁਕਮ ਕਰਨ, ਪਰ ਕਹਿੰਦੇ ਬਣਦਾ ਇਹ ਆ ਵੀ ਮੋਦੀ ਨੂੰ ਮਨਾਇਆ ਜਾਵੇ, ਮੋਦੀ ਜੀ ਇਹ ਮੰਗਾਂ ਜਿਹੜੀਆਂ ਉਹ ਲਾਗੂ ਕਰਨ ਤੇ ਅਨਸ਼ਨ ਵੀ ਖਤਮ ਹੋ ਜਾਊਗਾ, ਅੰਦੋਲਨ ਵੀ ਖਤਮ ਹੋ ਜਾਏਗਾ।
ਤੁਹਾਨੂੰ ਲੱਗਦਾ ਪ੍ਰਧਾਨ ਸਾਹਿਬ ਇਹ ਅਨਸ਼ਨ ਸਾਰਾ ਅ, ਖਤਮ ਉਸ ਤੋਂ ਅ, ਪਹਿਲਾਂ ਨਹੀਂ ਹੋਊਗਾ ਜਦੋਂ ਤੱਕ ਮੰਗਾਂ ਨਹੀਂ ਮੰਨੀ ਜਾਂਦੀਆਂ?
ਵੇਖੋ ਜੀ, ਛੱਬੀ ਨਵੰਬਰ ਨੂੰ ਡੱਲੇਵਾਲ ਜੀ ਬੈਠੇ ਆ, ਅਸੀਂ ਤੇ ਕਹਿੰਦੇ ਉਦੋਂ ਦੀ ਉਹਨਾਂ ਦੀ ਸ਼ਹਾਦਤ ਹੋ ਚੁੱਕੀ ਆ, ਕਿਉਂਕਿ ਉਹਨਾਂ ਨੇ ਅੱਜ ਛਿਆਲੀ ਦਿਨਾਂ ਤੋਂ ਇੱਕ ਦਾਣਾ ਅੰਨ ਦਾ ਮੂੰਹ 'ਚ ਨਹੀਂ ਪਾਇਆ। ਹੁਣ ਇਹਦੇ ਤੇ ਕੇਂਦਰ ਸਰਕਾਰ ਕੀ ਉਡੀਕ ਰਹੀ ਆ? ਕੀ ਹੋਰ ਲੰਮੀ ਲਾਈਨ ਵੇਖਣਾ ਚਾਹੁੰਦੀ ਆ ਜਾਂ ਪੂਰੇ ਭਾਰਤ ਨੂੰ ਜਾਗਦਾ ਵੇਖਣਾ ਚਾਹੁੰਦੀ ਆ? ਉਹਦੇ ਤੇ ਭਾਰਤ ਦੇ ਲੋਕ ਜਿਹੜੇ ਬਿਲਕੁਲ ਜਾਗ ਰਹੇ ਆ। ਇਹ ਇੱਕ ਸੌ ਚਾਲੀ ਕਰੋੜ ਭਾਰਤੀ ਲੋਕਾਂ ਦੀ ਲੜਾਈ ਆ। ਤੁਹਾਡੇ ਮਾਧਿਅਮ ਨੂੰ ਅਪੀਲ ਕਰਦੇ ਆ ਵੀ ਪਾਣੀ ਅਗਲੇ ਨੇ ਫ੍ਰੀ ਦੀ ਚੀਜ਼ ਬੋਤਲ 'ਚ ਪਾ ਕੇ ਤੀਹ ਰੁਪਏ ਲੀਟਰ ਵੇਚ ਦਿੱਤਾ। ਜਿਸ ਦਿਨ ਅਨਾਜ ਤੇ ਇਹਨਾਂ ਦਾ ਕਬਜ਼ਾ ਹੋ ਗਿਆ, ਡੇਢ ਸੌ ਰੁਪਏ ਕਿਲੋ ਆਟਾ ਵੀ ਨਹੀਂ ਲੱਭਣਾ, ਉਸ ਦਿਨ ਕੀ ਬਣੂਗਾ? ਖਪਤਕਾਰ ਨੂੰ ਇਹਦੇ ਤੇ ਵੱਧ ਜਿਹੜਾ ਵਾ ਸੁਹਿਰਦਤਾ ਦੇ ਨਾਲ ਲੜਾਈ ਲੜਨ ਦੀ ਲੋੜ ਵਾ। ਇਸ ਟਾਈਮ ਤੇ ਖਪਤਕਾਰ ਵੀ ਨਾਲ ਆ ਰਿਹਾ ਵਾ, ਕਿਉਂਕਿ ਤੀਹ ਦਾ ਜਿਹੜਾ ਪੰਜਾਬ ਬੰਦ ਸੀ ਉਹਨੇ ਸਾਬਤ ਕਰਤਾ ਵੀ ਸੌ ਪਰਸੈਂਟ ਉਹ ਜਿਹੜਾ ਵਾ ਸਕਸੈਸਫੁਲ ਰਿਹਾ ਵਾ। ਉਹਦੇ ਵਿੱਚ ਕੋਈ ਵੀ ਵਰਗ ਅਛੂਤਾ ਨਹੀਂ ਰਿਹਾ ਔਰ ਹਰੇਕ ਨੂੰ ਇਹ ਪਤਾ ਲੱਗ ਚੁੱਕਾ ਵਾ ਵੀ ਥਾਲੀ ਜਿਹੜੀ ਸਾਡੀ ਰੋਟੀ ਵਾਲੀ ਆ ਉਹ ਸੈਲੋ ਦੇ ਵਿੱਚ ਸੈਲਰ ਦੇ ਵਿੱਚ ਰੱਖਣਾ ਚਾਹੁੰਦੇ ਆ, ਅਡਾਨੀ ਅੰਬਾਨੀ ਦੇ ਗੋਦਾਮ 'ਚ ਰੱਖਣਾ ਚਾਹੁੰਦੇ ਆ। ਜੇ ਅਸੀਂ ਨਾ ਇਕੱਠੇ ਹੋ ਕੇ ਲੜੇ ਤੇ ਆਉਣ ਵਾਲੇ ਦਿਨਾਂ ਦੇ ਵਿੱਚ ਉਹਨਾਂ ਤੋਂ ਰੋਟੀ ਲੈ ਕੇ ਖਾਵਾਂਗੇ ਤੇ ਦੋ ਟਾਈਮ ਦੀ ਰੋਟੀ ਖਾ ਕੇ ਉਹਨੂੰ ਵਿਕਾਸ ਸਮਝ ਕੇ ਜੀਵਾਂਗੇ।